ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਆ ਜੀ ਜੱਟਾਂ ਭਰਾਈਆਂ ਦੀ ਕੁੜੀ, ਜੱਟ ਭਰਾਈ ਹੁੰਦੇ ਨੇ ਜਿਹੜੇ, ਉਹਨਾਂ ਦੀ ਕੁੜੀ ਆਈ ਆ ਆਪਣੇ ਕੋਲੇ। ਤੇ ਭੈਣ ਕੈਨੇਡਾ ਦੇ ਵਿੱਚ PR ਹੈ ਤੇ ਲੱਗੇ ਹੋਏ ਪੈਸੇ ਜ਼ਰੂਰ ਲੈਣਗੇ ਜੀ। ਲੱਗੇ ਹੋਏ ਪੈਸੇ, ਜਿਹੜੇ ਕੁੜੀ ਤੇ ਖਰਚਾ ਆਇਆ ਹੋਇਆ ਸਾਰਾ ਲੈਣਗੇ। ਘੱਟੋ ਘੱਟ ਉਹਨਾਂ ਦੀ ਡਿਮਾਂਡ ਹੈਗੀ 25 ਤੋਂ 30 ਲੱਖ ਰੁਪਏ ਦੀ। ਤੇ ਜਿਹੜਾ ਜਿਹੜਾ ਉਹਨਾਂ ਦੀ ਡਿਮਾਂਡ ਪੂਰੀ ਕਰ ਸਕੂਗਾ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਵੀਡੀਓ ਨੂੰ ਕਰ ਦਿਓ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਮੇਰੇ ਕੋਲੇ ਆਈ ਹੈ ਇੱਕ ਅੰਮ੍ਰਿਤਧਾਰੀ ਭੈਣ, ਤੇ ਭੈਣ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਮੁੰਡਾ ਆਪਾਂ ਨੂੰ ਅੰਮ੍ਰਿਤਧਾਰੀ ਹੋਈ ਚਾਹੀਦਾ ਜੀ। ਭੈਣ ਦੀ ਉਮਰ ਹੈਗੀ ਹੈ 29 ਸਾਲ ਤੇ ਮੁੰਡਾ 1-2 ਸਾਲ ਬੜਾ ਹੋਵੇ। ਕੁਮਾਰੀ ਹੈ ਭੈਣ, ਵਿਆਹ ਵਧੀਆ ਕਰ ਦੇਣਗੇ। 5 ਤੋਂ 7 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ, ਸਿੰਪਲ ਵਿਆਹ ਕਰਨਗੇ, ਘਰੇ ਵਿਆਹ ਘਰੇ ਕਰਦੇ ਹੁੰਦੇ ਨੇ ਜਿਵੇਂ ਤੇ ਅੰਮ੍ਰਿਤ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ 94 ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, BA MA ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ BA ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ ਤੇ ਆਪਾਂ ਨੂੰ 10 ਕਿੱਲੇ 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ BEd ਕੁੜੀ ਆਈ ਹੈ ਜੀ ਜੱਟਾਂ ਦੀ, 8-10 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ। ਇੱਧਰ ਸਾਡੇ ਏਰੀਏ ਦੇ ਵਿੱਚ ਹੀ ਲਵੇ ਡੇਹਲੋਂ, ਅਹਿਮਦਗੜ੍ਹ ਮੰਡੀ, ਧੂਰਕੋਟ, ਰਾਏਕੋਟ, ਇੱਧਰ ਨੂੰ ਲੱਲੇ ਭੱਬੇ ਜਿਹੜੇ ਸਾਡੇ ਲਵੇ ਲਵੇ ਪਿੰਡ ਨੇ, ਇੱਧਰ ਨੂੰ ਕਰ ਦੇਣਗੇ ਜੀ। 8-10 ਕਿੱਲਿਆਂ 'ਚ ਚਾਹੀਦਾ। ਜੱਟਾਂ ਦੀ ਕੁੜੀ ਹੈ, 91 ਦਾ ਬੋਰਨ ਹੈ ਜੀ, 91 ਦਾ ਜਨਮ ਹੈ। ਤੇ ਵੀਡੀਓ ਨੂੰ ਕਰ ਦਿਓ ਤਾਂ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ, 92 ਬੋਰਨ ਹੈ ਭੈਣ ਤੇ ਕੁੜੀ ਹੈਗੀ ਆ ਫੌਜੀ। ਤੇ ਆਪਾਂ ਨੂੰ ਮੁੰਡਾ ਵੀ ਫੌਜੀ ਹੀ ਚਾਹੀਦਾ, ਜਾਂ ਤਾਂ ਕੋਈ ਮੁੰਡਾ ਮੁਲਾਜ਼ਮ ਲੱਗਿਆ ਹੋਵੇ ਜਾਂ ਮੁੰਡਾ ਫੌਜੀ ਹੀ ਹੋਵੇ ਤੇ ਮੁੰਡਾ ਕੁੜੀ ਨਾਲੋਂ 1-2 ਸਾਲ ਵੱਡਾ ਹੋਵੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੀ PR Canada ਦੀ ਕੁੜੀ, 6-7 ਸਾਲ ਦੀ ਕੋਲੇ ਕੁੜੀ ਹੈ ਭੈਣ, 37 ਸਾਲ ਉਮਰ ਹੈ ਭੈਣ ਦੀ ਤੇ ਭੈਣ ਟੋਰਾਂਟੋ ਦੇ ਵਿੱਚ ਹੈ। ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ। ਮੁੰਡੇ ਕੋਲ ਘੱਟੋ ਘੱਟ ਜ਼ਮੀਨ 10 ਤੋਂ 12 ਕਿੱਲਿਆਂ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ ਜੀ। ਬਾਹਲਾ ਦੂਰ ਨਹੀਂ ਜਾਣਗੇ, ਮਲੇਰਕੋਟਲਾ, ਖੰਨਾ, ਇੱਧਰ ਸਮਰਾਲਾ ਤੇ ਆਪਣੇ ਲੁਧਿਆਣੇ ਤੱਕ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ 94 ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, ਬੀਏ ਐਮਏ ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ ਬੀਏ ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ ਤੇ ਆਪਾਂ ਨੂੰ 10 ਕਿੱਲੇ, 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ 95 ਕਿੱਲਿਆਂ ਦੇ ਵਿੱਚ ਮੁੰਡਾ ਤੇ ਮੁੰਡਾ ਹੈਗਾ ਇੱਧਰ ਹਰਿਆਣੇ ਸਾਈਡ ਦਾ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ, ਚਾਹੇ ਹਰਿਆਣੇ ਤੋਂ ਹੀ ਹੋਵੇ, ਚਾਹੇ ਇੱਧਰੋਂ ਹੋਵੇ ਤੇ ਪੂਰੀ ਰਿਚ ਫੈਮਿਲੀ ਦੀ ਚਾਹੀਦੀ ਹੈ ਜੀ। ਵਿਆਹ ਪੂਰਾ ਵਧੀਆ ਕਰਵਾਉਣਗੇ ਤੇ ਵੀਰ ਨੇ 35 ਕਿੱਲੇ ਇੱਧਰ ਕੋਟਕਪੂਰੇ ਵੀ ਆ ਕੇ ਲੈਣੇ ਨੇ, ਠੀਕ ਹੈ, ਗੱਲ ਚੱਲਦੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਪ੍ਰਜਾਪਤ ਘੁਮਾਰਾਂ ਦਾ ਮੁੰਡਾ ਫੌਜੀ ਤੇ ਆਪਾਂ ਨੂੰ ਕੁੜੀ ਵੀ ਪ੍ਰਜਾਪਤ ਘੁਮਾਰਾਂ ਦੀ ਚਾਹੀਦੀ ਹੈ ਜੀ। ਘੱਟੋ ਘੱਟ ਕੁੜੀ ਬੀਏ ਹੋਵੇ ਜੀ ਤੇ ਬਾਕੀ ਗੱਲ ਆਪਾਂ ਕਰਾਂਗੇ ਫੋਨ ਤੇ। ਤੇ ਆਪਾਂ ਨੂੰ ਚਾਹੀਦੀ ਹੈ ਪ੍ਰਜਾਪਤ ਘੁਮਾਰਾਂ ਦੀ ਕੁੜੀ, ਮੁੰਡਾ ਫੌਜੀ ਹੈ। ਜੇ ਕੋਈ ਮੇਰੀ ਭੈਣ ਫੌਜੀ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ 75 ਕਿੱਲਿਆਂ ਦੇ ਵਿੱਚ ਮੁੰਡਾ ਜੀ। ਤੇ ਜੇ ਕੋਈ ਵਧੀਆ ਰਿਚ ਫੈਮਿਲੀ ਚੋਂ ਕੁੜੀ ਹੈਗੀ ਹੈ, ਕੁੜੀ ਦੇ ਪਰਿਵਾਰ ਕੋਲੇ ਘੱਟੋ ਘੱਟ 50-60 ਕਿੱਲੇ ਤਾਂ ਹੋਣ ਜੀ। ਤੇ ਜੇ ਕੋਈ ਇਹੋ ਜਿਹੀ ਕੁੜੀ ਹੈਗੀ ਹੈ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰੋ। ਤੇ ਮੁੰਡਾ ਆਪਣੇ ਇੱਧਰ ਬਠਿੰਡੇ ਏਰੀਏ ਦਾ ਜੀ, 75 ਕਿੱਲਿਆਂ ਦੇ ਵਿੱਚ ਆ, ਧਿਆਨ ਨਾਲ ਸੁਣ ਲਓ। ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਘੱਟੋ ਘੱਟ 26 ਕੁ ਸਾਲ ਦੀ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਗੁੱਡੀ ਜੀ। ਗੁੱਡੀ ਦੀ ਉਮਰ ਹੈਗੀ ਹੈ 20 ਸਾਲ ਤੇ ਮੰਮੀ ਡੈਡੀ ਹੈ ਨੀਗੇ, ਨਾਨਾ ਨਾਨੀ ਹੈਗੇ ਨੇ, ਮਾਮੇ ਹੈਗੇ ਨੇ ਤੇ ਮਾਸੀਆਂ ਹੈਗੀਆਂ ਨੇ। ਮੰਮੀ ਡੈਡੀ ਹੈ ਨੀਗੇ ਜੀ, ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਤੀ। ਤੇ 20 ਸਾਲ ਦੀ ਗੁੱਡੀ ਹੈ ਜੀ, ਬਿਲਕੁਲ ਗਰੀਬ ਘਰ ਦੀ ਹੈ। ਚੁੰਨੀ ਚੜਾਵਾ ਕਰਕੇ ਆਪਦੇ ਕੱਪੜੇ ਪਾ ਕੇ ਜੇ ਕੋਈ ਲਿਜਾ ਸਕਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਪੀਆਰ ਕੈਨੇਡਾ ਦੀ ਕੁੜੀ, 6-7 ਸਾਲ ਦੀ ਕੋਲੇ ਕੁੜੀ ਹੈ ਭੈਣ, 37 ਸਾਲ ਉਮਰ ਹੈ ਭੈਣ ਦੀ ਤੇ ਭੈਣ ਟੋਰਾਂਟੋ ਦੇ ਵਿੱਚ ਹੈ। ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ। ਮੁੰਡੇ ਕੋਲ ਘੱਟੋ ਘੱਟ ਜ਼ਮੀਨ 10 ਤੋਂ 12 ਕਿੱਲਿਆਂ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ ਜੀ। ਬਾਹਲਾ ਦੂਰ ਨਹੀਂ ਜਾਣਗੇ, ਮਲੇਰਕੋਟਲਾ, ਖੰਨਾ, ਇੱਧਰ ਸਮਰਾਲਾ ਤੇ ਆਪਣੇ ਲੁਧਿਆਣੇ ਤੱਕ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਮਜ਼੍ਹਬੀ ਸਿੰਘਾਂ ਦਾ ਮੁੰਡਾ, ਉਮਰ ਹੈਗੀ ਹੈ 28 ਸਾਲ ਤੇ ਏਰੀਆ ਹੈਗਾ ਪਟਿਆਲਾ। ਤੇ ਆਪਾਂ ਨੂੰ ਚਾਹੀਦੀ ਹੈ ਮਜ਼੍ਹਬੀ ਸਿੰਘਾਂ ਦੀ ਕੁੜੀ, ਮੁੰਡੇ ਦੀ ਉਮਰ 28 ਸਾਲ ਹੈ ਜੀ, ਧਿਆਨ ਨਾਲ ਸੁਣ ਲਓ। ਮੁੰਡਾ ਮਲੇਸ਼ੀਆ ਦੇ ਵਿੱਚ ਹੈ, ਤਨਖਾਹ ਵਧੀਆ ਹੈ। ਤੇ ਜੇ ਕੋਈ ਮੇਰੀ ਭੈਣ ਮਲੇਸ਼ੀਆ ਦੇ ਵਿੱਚ ਜਾਣ ਦੀ ਚਾਹਨਾ ਰੱਖਦੀ ਹੈ, ਵਿਆਹ ਕਰਾਉਣਾ ਚਾਹੁੰਦੀ ਹੈ ਵੀਰ ਦੇ ਨਾਲ, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਕੁੜੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦੀ ਚਾਹੀਦੀ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ। ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ। ਕੁੜੀ ਦੀ ਉਮਰ ਹੈਗੀ ਹੈ 33 ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ, 92 ਬੋਰਨ ਹੈ ਭੈਣ ਤੇ ਕੁੜੀ ਹੈਗੀ ਆ ਫੌਜੀ ਤੇ ਆਪਾਂ ਨੂੰ ਮੁੰਡਾ ਵੀ ਫੌਜੀ ਹੀ ਚਾਹੀਦਾ। ਜਾਂ ਤਾਂ ਕੋਈ ਮੁੰਡਾ ਮੁਲਾਜ਼ਮ ਲੱਗਿਆ ਹੋਵੇ ਜਾਂ ਮੁੰਡਾ ਫੌਜੀ ਹੀ ਹੋਵੇ ਤੇ ਮੁੰਡਾ ਕੁੜੀ ਨਾਲੋਂ 1-2 ਸਾਲ ਵੱਡਾ ਹੋਵੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਬੀਐਡ ਕੁੜੀ ਆਈ ਹੈ ਜੀ ਜੱਟਾਂ ਦੀ। 8-10 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ। ਇੱਧਰ ਸਾਡੇ ਏਰੀਏ ਦੇ ਵਿੱਚ ਹੀ ਲਵੇ, ਡੇਹਲੋਂ, ਅਹਿਮਦਗੜ੍ਹ ਮੰਡੀ, ਧੂਰਕੋਟ, ਰਾਏਕੋਟ, ਇੱਧਰ ਨੂੰ ਲੱਲੇ ਭੱਬੇ ਜਿਹੜੇ ਸਾਡੇ ਲਵੇ ਲਵੇ ਪਿੰਡ ਨੇ, ਇੱਧਰ ਨੂੰ ਕਰ ਦੇਣਗੇ ਜੀ। 8-10 ਕਿੱਲਿਆਂ 'ਚ ਚਾਹੀਦਾ। ਜੱਟਾਂ ਦੀ ਕੁੜੀ ਹੈ, 91 ਦਾ ਬੋਰਨ ਹੈ ਜੀ, 91 ਦਾ ਜਨਮ ਹੈ ਤੇ ਵੀਡੀਓ ਨੂੰ ਕਰ ਦਿਓ ਤਾਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ, 94 ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, ਬੀਏ ਐਮਏ ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ ਬੀਏ ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ ਤੇ ਆਪਾਂ ਨੂੰ 10 ਕਿੱਲੇ, 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ।